ਤੁਣਕਾ ਤੁਣਕਾ ਗਾਣਾ, ਤੁਣਕਾ ਤੁਣਕਾ ਦ ਮੂਵੀ, ਬੈਚ ਦੋ ਹਜ਼ਾਰ ਤੇਰਾਂ ਤੇ ਨਾਓ Six Each, ਇਹਨਾਂ ਦੀ ਤੀਸਰੀ ਫਿਲਮ। I just feel ਕਿ ਇਹ ਆਪਣੀ ਇੰਡਸਟਰੀ ਦੇ ਆਉਣ ਵਾਲੇ ਆਉਣ ਵਾਲੇ ਨਹੀਂ, ਇਹ ਆਪਣੀ ਇੰਡਸਟਰੀ ਦੇ ਹੀਰੇ ਨੇ, ਪਰ ਤਰਾਸ਼ਣਾ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਹੈ, ਪੰਜਾਬੀ ਫਿਲਮ ਇੰਡਸਟਰੀ ਦੀ ਜ਼ਿੰਮੇਵਾਰੀ ਹੈ, because ਇਹ ਇਕੱਲੇ ਹੀ ਲੱਗੇ ਹੁੰਦੇ ਨੇ, ਕੋਈ ਕੈਂਪ ਨਹੀਂ, ਕੋਈ ਸਪੋਰਟ ਨਹੀਂ, ਘਰੋਂ ਹੀ ਪੈਸਾ ਫੂਕਣਾ ਫੂਕਣਾ, ਜਿੱਦਾਂ ਕਹਿੰਦੇ ਨੇ ਹਰਦੀਪ ਕਿ ਮੈਂ ਆਪਣਾ ਘਰ ਫੂਕ ਚੁੱਕਾ ਹਾਂ। I really really have an appeal to Punjabi film industry mainly ਕਿ ਜਦੋਂ ਕੋਈ ਨਵਾਂ ਆਉਂਦਾ ਹੈ ਤੇ ਨਵਾਂ ਖੜਨ ਦੀ ਕੋਸ਼ਿਸ਼ ਕਰਦਾ ਹੈ, ਮੇਰਾ ਇਹ ਪਰਸਨਲ ਓਪੀਨੀਅਨ ਹੈ, ਪਲੀਜ਼ ਵੱਡੇ ਬੈਨਰਸ ਦੀ ਰੀ ਰਿਲੀਜ਼ਸ ਨਾ ਕਰੋ, ਕਿਉਂਕਿ ਇਫੈਕਟ ਪਏਗਾ। They are still growing and ਅਸੀਂ ਕੋਸ਼ਿਸ਼ ਕਰਾਂਗੇ, people like me, people like Malkeet ji, I'm sure ਬਹੁਤ ਸਾਰੇ ਹੋਰ ਵੀ ਆਰਟਿਸਟ ਨੇ ਜੋ ਇਹਨਾਂ ਮਤਲਬ ਇਹਨਾਂ ਦੀ ਇੱਜ਼ਤ ਕਰਨਗੇ, ਕਰਦੇ ਨੇ ਐਂਡ ਹੋਰ ਵੀ ਕਰਨਗੇ, ਜਿਵੇਂ ਜਿਵੇਂ ਇਹ ਗਰੋ ਕਰਨਗੇ, ਜਿਵੇਂ ਜਿਵੇਂ ਇਹ Six Each ਵਰਗੀਆਂ ਮੂਵੀਜ਼ ਕਰਨਗੇ, ਹੋਰ ਬੈਚ ਦੋ ਹਜ਼ਾਰ ਤੇਰਾਂ ਦਾ ਪਾਰਟ ਟੂ ਬਣਾਉਣਗੇ, ਤੁਨਕਾ ਤੁਨਕਾ ਦਾ ਪਾਰਟ ਟੂ ਬਣਾਉਣਗੇ। ਪਰ ਬਣਾ ਤਾਂ ਹੀ ਸਕਦੇ ਨੇ ਜੇ ਆਪਾਂ ਇਹਨਾਂ ਦੇ ਨਾਲ ਖੜੀਏ। Six Each, ਤੁਨਕਾ ਤੁਨਕਾ, ਬੈਚ ਦੋ ਹਜ਼ਾਰ ਤੇਰਾਂ ਨੂੰ ਆਪਾਂ ਮੌਕਾ ਦਈਏ ਕਿ ਉਹ ਬਾਕਸ ਆਫਿਸ ਸਕਸੈਸ ਬਣ ਜਾਣ। ਆਮ ਸ਼ੋਰ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਈ ਹੈ। ਮੈਂ ਸਿਰਫ ਪ੍ਰੇ ਕਰਦੀ ਹਾਂ, ਹੋਪ ਕਰਦੀ ਹਾਂ ਐਂਡ ਰਿਕੁਐਸਟ ਕਰਦੀ ਹਾਂ ਕਿ ਇਸ ਮੂਵੀ ਨੂੰ ਬਾਕਸ ਆਫਿਸ ਸਕਸੈਸ ਬਣਾਇਆ ਜਾਏ। ਪਬਲਿਕ ਨੂੰ ਅਪੀਲ ਕਰਦੀ ਹਾਂ, ਮੀਡੀਆ ਨੂੰ ਅਪੀਲ ਕਰਦੀ ਹਾਂ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਹਾਨੂੰ ਮੂਵੀ ਵਧੀਆ ਲੱਗੀ then please don't wait ਕਿ O T T ਤੇ ਆ ਜਾਏਗੀ, ਆਪਾਂ ਦੇਖ ਲਵਾਂਗੇ। ਨਹੀਂ, O T T ਤੇ ਕੋਈ ਰਾਈਟਸ ਨਹੀਂ ਵੇਚੇ ਹੈਗੇ ਇਹਨਾਂ ਨੇ, O T T ਤੇ ਹਜੇ ਨਹੀਂ ਆਏਗੀ। So word of mouth please spread ਕਰਿਓ and I really really hope, Hardeep and Garry, ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਤੁਹਾਡੀ ਲੈਗ ਪੁਲਿੰਗ ਨਾ ਹੋਵੇ ਐਂਡ ਤੁਸੀਂ ਗਰੋ ਕਰੋ, ਤੁਸੀਂ ਗਰੋ ਕਰੋ ਐਂਡ ਤੁਹਾਨੂੰ ਸਪੋਰਟ ਮਿਲੇ। ਫਿਲਮ ਬਾਰੇ ਸਾਰਿਆਂ ਨੂੰ ਹੁਣ ਪਤਾ, ਜਿੰਨੇ ਵੀ ਇੱਥੇ ਲੋਕ ਨੇ ਉਹਨਾਂ ਨੇ ਦੇਖ ਲਿਆ ਆ। I just want ਕਿ ਨਵੇਂ ਲੋਕਾਂ ਨੂੰ, ਨਵੇਂ ਆਰਟਿਸਟ ਨੂੰ ਅ, ਮੌਕਾ ਦਿੱਤਾ ਜਾਵੇ ਤੇ ਵਧੀਆ ਮੌਕਾ ਦਿੱਤਾ ਜਾਵੇ। Thank you. So Six Each ਚੌਦਾਂ ਮਾਰਚ ਨੂੰ ਰਿਲੀਜ਼ ਹੋ ਰਹੀ ਹੈ, ਪਲੀਜ਼ ਸਾਰੇ ਜਾ ਕੇ ਦੁਬਾਰਾ ਦੇਖਿਓ।